ਪਟਲਾ ਪੁਲਸ ਚਿਲਿਤ ਪਿੰਡ ਗ੍ਰੰਥਕੜ ਵਿਖੇ ਇੱਕ ਘਰ ਤੇ ਚਲੀਆਂ ਸ਼ਰੀਆਮ ਗੋਲੀਆਂ ਘਟਨਾ ਦੀ ਸੀਸੀਟੀਵੀ ਆਈ ਸਾਹਮਣੇ ਪੁਲਸ ਨੇ ਕੇਸ ਦਰਜ ਕਰ ਅਗਲੀ ਕਾਰਵਾਈ ਕੀਤੀ ਸ਼ੁਰੂ ਬੀਤੀ ਤੇ ਰਾਤ ਪਟਾਲਾ ਪੁਲਸ ਦੀਨਪਿੰਡ ਗ੍ਰੰਥਕੜ ਵਿੱਚ ਉਸ ਵੇਲੇ ਦਹਿਸ਼ਤ ਦਾ ਮool ਬਣ ਗਿਆ ਜਿੱਦੋਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਨੇ ਪਿੰਡ ਤੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਤੇ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਇਸ ਘਟਨਾ ਦੀ ਸੀਸੀਟੀਵੀ ਸਾਹਮਣੇ ਹੈ ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਨੇ ਪਹਿਲਾਂ ਘਰ ਦੇ ਪਾਰ ਰੈਕੀ ਕੀਤੀ ਅਤੇ ਫਿਰ ਵਾਪਸ ਆ ਕੇ ਦੋ ਲੋਕ ਮੋਟਰਸਾਈਕਲ ਤੋਂ ਉਤਰ ਕੇ ਪੈਦਲ ਆਉਂਦੇ ਹਨ ਅਤੇ ਘਰ ਦੇ ਸਾਹਮਣੇ ਸੜਕ ਤੇ ਖਲੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ ਮੌਕੇ ਤੇ ਪੁਲਿਸ ਪੁਲਸੋ ਜਾਂਚ ਸ਼ੁਰੂ ਕਰ ਦਿੰਦੀ ਹੈ ਤੇ ਪੀੜਤ ਗੁਰਪ੍ਰੀਤ ਸਿੰਘ ਅਤੇ ਉਸਦੇ ਚਚੇਰੇ ਭਰਾ ਨਵਦੀਪ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਹੀ ਪੁਰਾਣੀ ਅਰੰਝੀ ਚੱਲਦੀ ਹੈ ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ ਲੇਕਿਨ ਇਸ ਘਟਨਾ ਨਾਲ ਪ੍ਰਵਾਦ ਚੁੱਧਾ ਸ਼ਦਾ ਮਾਹੌਲ ਹੈ ਉਹਨਾਂ ਇਨਸਾਫ ਦੀ ਗੁਹਾਰ ਲਗਾਈ ਹੈ ਉਧਰ ਦੂਜੇ ਪਾਸੇ ਬਟਾਲਾ ਪੁਲਿਸ ਦੇ ਡੀਐਸਪੀ ਸੰਜੀਵ ਕੁਮਾਰ ਨੇ ਘਟਨਾ ਬਾਰੇ ਦੱਸਦੇ ਕਿਹਾ ਕਿ ਕੇਸ ਦਰਜ ਕਰ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਗੁਰਪ੍ਰੀਤ ਸਿੰਘ ਸਰ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆ ਰਿਹਾ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਵਿੱਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੀ ਨਜ਼ਰ ਆਈ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋਲ ਫੇਰ ਉਤਰ ਕੇ ਦੋ ਜਾਨੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਅਧਿਕਾਰੀ ਨਹੀਂ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਬਡਾਲਾ ਗ੍ਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰ ਤੇ ਕੋਈ ਰੰਝਿਸ਼ ਕੋਈ ਕਿਸੇ ਨਾਲ ਭਾਜੀ ਜਾਂ ਕੋਈ ਕੰਪਨੀ ਨਹੀਂ ਹੋਇਆ ਪਹਿਲਾਂ ਇਹ ਜੇਸੀ ਕਿਨੇ ਵਾਰਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਖਸ਼ਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਤੇ ਜਿੰਨਾਂ ਨੇ ਸਾਡੀ ਖੈਰ ਬਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਸਰ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਜੀਦੀ ਹੁਣੀ ਕੈਨੇਡਾ ਆ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗੱਲ ਕਹਿਣਾ ਸਰ ਸਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਨਾਲ ਸਾਡੀ ਲੜਾਈ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਆਖਿਆ ਕਿ ਚਲੋ ਤੁਹਾਡਾ ਇਦਾਂ ਹੀ ਲੱਭ ਜੂਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਤਕ ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਰਾਤ ਸਰ ਬਹੁਤ ਡੈਸ਼ ਪਰ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ੜਕੀ ਆ ਤੇ ਜਦੋਂ ਆ ਕੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਚਾਹੁੰਨੇ ਕਿ ਸਾਨੂੰ ਇਨਸਾਫ਼ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੀ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਾਕਡਾਉਨ ਆ ਇੰਸਟਾਗ੍ਰਾਮ ਗਿਆਰਾ ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚ। ਆ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਆਫ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ। ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵਿਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉਥੇ ਸਾਨੂੰ ਕੋਲ ਮਿਲਦੇ ਸੀਸੀਡੀਵੀ ਦੇ ਵਿੱਚ ਵੀ 6 ਤੋਂ 7 ਇਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਟੀਵੀ ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੇ ਕੋਲ ਚੱਲਦਾਂ ਨੇ ਪਿਆ ਸੀ ਪਰ ਫਾਇਰ ਉਹ ਕਿਤੇ ਦੋ ਜਣੇ ਦੇ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੰਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚਲੇ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਤੇ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ाहिर ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧਮਕੀ ਦਾ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਇਹ ਪਹਿਲੇ ਝਗੜਾਗਾ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਹੇਰ ਤੋਂ ਅਸੀਂ ਅਲੱਗ-ਅਲੱਗ ਟੀਮ ਰਾਤ ਕੇਸ ਰਜਿਸਟਰਡ ਕਰ ਦਿੱਤਾ ਤੇ ਹੁਣ ਉਹਨਾਂ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲੀ